ਉਹ ਸਾਹਮਣੇ ਵਾਲੀ ਸਟਾਲ ਦਿਖਾਈ ਸੀ ਤੁਹਾਨੂੰ, ਯੂਨੀਵਰਸਿਟੀ ਵਾਲਿਆਂ ਦੀ ਆ, ਤੇ ਉੱਥੋਂ ਆਪਾਂ ਬੂਟੇ ਲੈ ਕੇ ਆਏ ਨੇ। ਦੋ ਅਮਰੂਦ ਦੇ ਬੂਟੇ ਨੇ, ਇੱਕ ਕੀਨੂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਪਹੁੰਚੇ ਹਾਂ ਲੁਧਿਆਣੇ ਮੇਲੇ ਤੇ, ਜਿਹੜਾ ਕਿ 2 ਦਿਨ ਲੱਗਿਆ ਜੀ, 14 ਤੇ 15 ਮਾਰਚ ਨੂੰ। ਤੇ ਆਪਾਂ ਤੁਹਾਨੂੰ ਜਿਹੜੇ ਖੇਤੀਬਾੜੀ ਦੇ ਜੋ ਸੰਬੰਧਿਤ ਵਿੱਚ ਜੋ ਮਸ਼ੀਨਰੀ ਦੀ, ਉਹ ਸਭ ਦੀ ਆਪਾਂ ਵੀਡੀਓ ਪਹਿਲੇ ਹੀ ਆਪਣੇ ਚੈਨਲ ਤੇ ਪਾਤੀ ਆ, ਤੇ ਜਿਨ੍ਹਾਂ ਨੇ ਉਹ ਵੀਡੀਓ ਨਹੀਂ ਦੇਖੀ, ਉਹ ਜਾ ਕੇ ਜ਼ਰੂਰ ਦੇਖ ਸਕਦੇ ਹੋ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਸਾਰਾ ਇਹ ਮੇਲਾ ਦਿਖਾਉਂਦੇ ਆ ਲੁਧਿਆਣੇ ਦਾ, ਜਿਹੜਾ ਕਿ ਲੁਧਿਆਣੇ PAU ਦੇ ਵਿੱਚ ਲੱਗਿਆ ਹੋਇਆ। ਤੇ ਆਪਾਂ ਚੱਲਦੇ ਹਾਂ ਅੰਦਰ ਜੀ। ਤੇ ਆਪਾਂ ਇਸ ਮੇਲੇ ਦੀ ਪਹਿਲੀ ਵੀਡੀਓ ਜਿਹੜੀ ਮਸ਼ੀਨਰੀ ਰਿਲੇਟਡ, ਖੇਤੀਬਾੜੀ ਰਿਲੇਟਡ ਤੇ ਉਹ ਆਪਾਂ ਪਹਿਲਾਂ ਹੀ ਆਪਣੇ ਚੈਨਲ ਤੇ ਪਾਈ ਹੋਈ ਹੈ, ਤੇ ਜਿਨ੍ਹਾਂ ਨੇ ਵੀਡੀਓ ਨਹੀਂ ਦੇਖੀ, ਉਹ ਜਾ ਕੇ ਦੇਖੋ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਇਸ ਮੇਲੇ ਵਿੱਚ ਵੀ ਕਿਹੜੇ ਬੀਜ ਹੁੰਦੇ ਆ।
ਆਪਣੇ ਪੰਜਾਬ ਦੇ ਭਵਿੱਖ ਨੂੰ ਜ਼ਹਿਰ ਰਹਿਤ ਖੂਬਸੂਰਤ ਵਾਤਾਵਰਨ ਦੇਈਏ, ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਕੋਸਣ ਦੀ ਬਜਾਏ ਇਸ ਨੂੰ ਹਾਸਲ ਕਰਨ ਲਈ।
ਤੇ ਪਹਿਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਇਹ ਮੇਲਾ ਦਿਖਾਇਆ ਸੀ, ਜਿਹੜਾ ਕਿ ਇੱਧਰ ਸਾਰੇ ਇੰਪਲੀਮੈਂਟ ਨੇ, ਟਰੈਕਟਰ ਵਗੈਰਾ ਸਾਰਾ ਆਪਾਂ ਤੁਹਾਨੂੰ ਪਹਿਲੀ ਵੀਡੀਓ 'ਚ ਦਿਖਾਤਾ।
82
ਤੇ ਅੱਜ ਦੇ ਮੇਲੇ ਤੇ ਆਪਾਂ ਤੁਹਾਨੂੰ ਇੱਧਰਲੀ ਸਟਾਲਾਂ ਦਿਖਾਵਾਂਗੇ, ਜਿੱਥੇ ਕਿ ਬੀਜ ਵਗੈਰਾ ਤੇ ਪੌਦੇ ਵਗੈਰਾ ਵੀ ਸਾਰੇ ਨੇ, ਉਹ ਸਭ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਆਪਾਂ ਇੱਧਰਲੀ ਅੱਜ ਸਟਾਲਾਂ ਦਿਖਾਉਂਦੇ ਆ ਜੀ ਸਾਰੀਆਂ।
ਇਸ ਤੋਂ ਇਲਾਵਾ ਯੂਨੀਵਰਸਿਟੀ ਦੇ ਵੱਖ-ਵੱਖ ਮਾਧਿਅਮ ਜਿਵੇਂ ਕਿ।
ਤੇ ਲਓ ਵੀ ਤੁਹਾਨੂੰ ਆਪਾਂ ਦਿਖਾਉਣੇ ਅੱਜ ਬੀਜ। ਜੌਂ ਜੌਂ ਆ ਗਏ ਨਾ 807,
826।
ਕਣਕ 752,
ਉਹ ਹਰਿਆਣਾ ਵਾਲੇ ਜਿਹੜੇ ਕੱਢਦੇ ਨੇ, ਉਹ ਅਸੀਂ ਆਪਣੇ
55,
ਇੱਧਰ ਅਮਰ ਤੋਂ ਦਿਖਾਈ, 826 ਦੀ ਬਹੁਤ ਮੰਗ ਸੀ ਐਤਕੀ, ਜਾਂ ਬੀਜੀਆਂ ਨੇ ਨਾ, 826 ਦੀ ਬਹੁਤ ਮੰਗ ਹੋਈ ਆ।
ਟੈਸਟ ਕਰਕੇ ਫੇਰ ਦੱਸਦੇ ਹਾਂ, ਠੀਕ ਹੈ। ਉਹ ਹੁਣ ਅਸੀਂ ਸਾਡੇ ਰਿਸਰਚ ਟ੍ਰਾਇਲ ਦੇ ਵਿੱਚ ਕਿਵੇਂ ਹੋਊਗੀ, ਜੇ ਉਹ ਸਹੀ ਹੋਊਗੀ ਤਾਂ ਅਸੀਂ ਉਹਨੂੰ ਵੀ ਰਿਲੀਜ਼ ਕਰ ਦਿਆਂਗੇ। ਅਦਰਵਾਈਜ਼ 826 ਜਿਹੜੀ ਵੈਰਾਈਟੀ ਹੈਗੀ, ਇਹ ਆਲ ਓਵਰ ਇੰਡੀਆ ਰਿਲੀਜ਼ ਹੋਈ ਹੈ। ਇਹਦੇ ਝਾੜ ਦੇ ਮੁਕਾਬਲੇ ਕੋਈ ਨਹੀਂ ਆਈ ਜਿੰਨਾ ਇਹਦਾ ਝਾੜ ਹੈਗਾ।
ਆ ਲਾਈ ਐਤਕੀ ਤੋਂ ਇੱਥੋਂ ਤੱਕ ਲੈ ਕੇ ਲੈ ਪਤਾ ਲੱਗ
ਲੋਕੀ ਤਾਂ ਇਹਦਾ 28 28 ਕੁਇੰਟਲ ਆਮ ਦੱਸਦੇ ਆ। ਅਸੀਂ ਫੇਰ 24 ਦੱਸਿਆ ਕਿਉਂਕਿ ਅਸੀਂ ਐਵਰੇਜ ਕਰਕੇ ਦੱਸੀ ਵੀ ਘੱਟ ਵਾਲਾ ਵੀ ਤੇ ਵੱਧ ਵਾਲਾ ਵੀ, ਠੀਕ ਹੈ।
ਚਪਾਤੀ।
ਹਾਂ, ਤੁਹਾਡਾ ਇਲਾਕਾ ਕਿਹੜਾ?
ਨਾਭਾ ਜੀ।
ਅੱਛਾ, ਠੀਕ ਹੈ। ਮਤਲਬ ਪਹਿਲੀ ਕਹੇ ਜੀ
ਆਹ ਇਸ ਤਰ੍ਹਾਂ ਦੱਸਿਆ ਵੀ ਹੋਇਆ ਵੀ ਇਦਾਂ ਦਾ ਨਿਕਲੂ। ਮੰਨ ਲਓ PR 126 ਇੱਦਾਂ ਦਾ ਹੋਊਗਾ।
ਕਿਵੇਂ ਕਰੋਗੇ ਪਾਣੀ?
126
ਅਗਲੇ ਕਰੇ ਗੱਡੀ ਜਾਵਾਂਗੇ ਨਾਲ।
ਅੱਗੇ ਅਗਲੇ ਸਾਲ ਤੋਂ ਇੱਕ ਕੰਮ ਕਰਨਾ, ਕਿੱਲੇ ਦੇ ਵਿੱਚ ਕਿਆਰੇ ਵੱਧ ਪਾ ਲਏ
1843, 700।
ਉਹ ਝੋਨੇ ਵਾਲੀ ਜਗ੍ਹਾ ਸਾਰਾ ਕਿੱਲੇ ਕਿੱਲੇ ਦਾ ਕੱਟ ਬਿਲਕੁਲ। ਜਿੰਨਾ ਕਿਆਰਾ ਛੋਟਾ ਰੱਖੋਗੇ, ਪਾਣੀ ਇਕੱਠਾ ਕਰੋਗੇ। ਜੇ ਪਾਣੀ ਭਰਵਾਂ ਲੱਗੂਗਾ ਫਿਰ ਹਰੇਕ ਜਗ੍ਹਾ ਤੇ ਚੱਲ
120, 130, 114, 11 21, 15 20।
1845 ਇਹਦੇ ਨਾਲ ਹਾਂ,
ਆ ਨਰਮਾ। ਆਹ ਕਿਸਮ ਇਹਦੀ ਹੈ।
ਕਿਸਮਾਂ ਲਿਖੀਆਂ ਹੋਈਆਂ। PAUBT 3, PUBT 2।
ਹਾਂ, ਆਹ ਮੂੰਗੀ ਆ ਗਈ ਹੈ। ਮੂੰਗੀ 832, 2056,
ਹਾਂ, 2056, ਚਾਰ ਕਿਸਮਾਂ ਨੇ ਇਹਦੀਆਂ।
18 1827 ਆ, 1808 ਨਾ।
1808 ਆ, 1827
ਮਾਂਹ ਆ ਗਏ ਤੂੰ ਆ। ਮਾਂਹ ਦੀ ਕਿੰਨੀਆਂ? ਦੋ ਹੀ ਨੇ ਮਾਂਹ ਦੀਆਂ ਨਾ?
ਹੈ।
ਦੋ ਕਿਸਮਾਂ ਨੇ ਮਾਂਹ ਦੀ, ਦੋ ਕਿਸਮਾਂ ਨੇ ਨਾ।
ਆ ਮਾਂ ਨੇ ਹਰ ਹਰ ਆ ਗਈ ਆ।
ਆਹ ਹਰ ਹਰ ਆ ਗਈ ਇੱਧਰ। 881, 882। ਮਟਰ ਨੇ ਆ।
ਹਾਂ, ਪਕਾਵੇਂ ਮਟਰ ਨੇ।
ਸੋਇਆਬੀਨ, ਛੋਲੇ ਲਾਲ।
ਇਹ ਦੋ ਕਿਸਮਾਂ ਦੇ ਨੇ।
ਹਾਂ, ਦੋ ਦੇ ਨੇ। 7। ਅੱਛਾ, ਦਿਨ ਵੀ ਦੱਸਿਆ ਨਾਲ ਹੈ।
ਹੈ।
ਆ ਦਿਨ ਵੀ ਦੱਸਿਆ ਨਾਲ ਹੈ।
ਹਾਂ, ਇਹਦੇ ਵੀ ਇੰਨੇ 98 ਦਿਨਾਂ 'ਚ ਤਿਆਰ ਹੁੰਦੀ ਆ ਇਹ, ਤੇ ਇਹਦਾ ਉਹੀ ਦੱਸਿਆ ਹੋਇਆ ਵੀ ਇੰਨੇ ਕੁਆਂਟਲ ਝਾੜ।
ਅੱਛਾ, ਆ ਹੈਗੀ ਆ 97, ਆ 98 ਚ ਹੁੰਦੀ, ਇੱਕ ਦਿਨ ਘੱਟ ਹੁੰਦੀ ਹੈ ਨਾ।
ਹਾਂ, ਉਧਰਲੀ 90 ਹੁੰਦੀ ਆ।
ਹਾਂ, 90, ਆ 90 ਦਿਨਾਂ ਚ ਹੋ ਜਾਂਦੀ ਹੈ ਨਾ। ਮੂੰਗਫਲੀ ਹੈ ਨਾ।
ਮੂੰਗਫਲੀ ਆ ਗਿਆ ਕਿਸਮਾਂ।
ਅੱਛਾ, ਨਾਲ ਦੱਸਿਆ ਨਾ ਗਿਰੂ ਇਹਦਾ ਨਾ। ਆਹ ਹੈਗੀ ਆ 37 ਇਹਦਾ ਗਿਰੂ ਨਾ, ਆਹ 87 ਇਹਦਾ। ਤੇ ਆ ਕੇ ਤੂੰ ਆ।
ਤੇ ਲਾ ਗਏ ਸੂਰਜਮੁਖੀ 2080।
ਹਾਂ, ਸਰੋਂ।
ਅਮਰੀਕਨ ਹੈ ਇਹ PC6।
ਹਾਂ, ਅਮਰੀਕਨ ਸਰੋਂ। ਬਸਰੀਮ।
ਆ ਨਵਾਂ ਆਇਆ ਕਹਿੰਦੇ।
ਅੱਛਾ, ਮੱਕੀ 1008, 1008।
ਹਾਂ, ਇਹ ਜਿਹੜਾ 1008 ਆ ਨਾ, ਇਹ ਨਵਾਂ ਆਇਆ ਇਸ ਵਾਰ। ਭਿਜਵਾ ਦਿੰਦਾ ਮੈਂ, ਬੰਦਾ ਕਿੱਥੇ ਪਿਆ, ਮੈਂ ਚੁਕਵਾ ਲੈਂਦਾ। ਆਹ ਪੁਰਾਣਾ ਕਹਿੰਦੇ ਸੀ ਨਾ ਸਭ ਤੋਂ, ਇਹ ਸਭ ਤੋਂ ਪੁਰਾਣਾ।
ਹਾਂ, ਸਭ ਤੋਂ ਪੁਰਾਣਾ ਹੈ। ਜਮੀ।
ਠੀਕ।
ਬਾਜਰਾ।
ਬਾਜਰਾ 166 ਕਿਹੜਾ ਜੀ? 167, 166 ਕਿੱਥੇ ਆ ਬਾਜਰਾ?
ਇਹ ਬਾਜਰਾ ਆ ਗਿਆ, ਠੀਕ ਆ। ਇਹ ਆ ਗਿਆ ਨਪੇਰੀਅਰ ਬਾਜਰਾ PVN 342। ਆਹ ਦੇਖੋ ਵੀ ਝਾੜ ਵੀ ਲਿਖਿਆ ਹੋਇਆ ਨਾ ਥੱਲੇ, ਝਾੜ ਵੀ ਲਿਖਿਆ ਹੋਇਆ।
COP, ਹਾਂ, 425 ਕੁਇੰਟਲ ਏਕੜ।
ਹਾਂ, ਤੇ ਐਂ ਵੀ ਦੱਸਿਆ ਹੋਇਆ ਤੇ ਵੀ ਅਗੇਤੀ ਕਿਸਮ ਆ ਇਹ। ਹਾਂ, ਆ ਗਿਆ COPB 96, ਔਸਤਨ ਝਾੜ ਲਿਖਿਆ ਹੋਇਆ ਤੇ 382। ਆ ਗਿਆ 15023 ਅਗੇਤੀ ਕਿਸਮ। ਇਹ ਜਿਹੜੀਆਂ ਤਿੰਨ ਨੇ ਇਹ ਅਗੇਤੀਆਂ ਕਿਸਮਾਂ ਨੇ, ਬਾਕੀ ਆ ਅੱਗੇ ਪਛੇਤੀਆਂ ਆ ਗਈਆਂ।
ਆ ਪਛੇਤੀਆਂ ਨੇ।
ਆ ਗਿਆ COPB 98,
ਚਾਰੋਂ ਇਕੱਠੀਆਂ ਹੀ ਨੇ, ਇੱਕੋ ਵਾਰ
ਇਹ ਵੀ ਇਹ ਪਛੇਤੀ ਕਿਸਮ ਹੈ। ਇਹਦਾ ਔਸਤਨ ਝਾੜ ਹੈਗਾ 400 ਕੁਆਂਟਲ।
95, 96, 98 ਇਕੱਠੀਆਂ ਰਿਲੀਜ਼ ਹੋਈਆਂ।
ਇਹਦਾ ਸੀ 425 ਝਾੜ, ਇਹਦਾ 382, 310।
ਮਿਡ ਦੀ ਹੈ, ਕੋਈ ਨਹੀਂ ਪੁੱਛਦਾ ਸੀਗਾ।
ਆ ਗਈ CU 238,
3 ਬਿਮਾਰੀ ਕਰਕੇ ਮਿਡ ਪੁੱਛਣ ਲੱਗੇ ਆ, ਅਦਰਵਾਈਜ਼
ਇਹ ਵੀ ਪਛੇਤੀ ਹੈਗੀ ਆ, ਝਾੜ ਵੀ ਲਿਖਿਆ ਹੋਇਆ ਇਹਦਾ।
365 ਕੁਇੰਟਲ ਏਕੜ।
ਹਾਂ, ਆ ਗਈ CU 118, ਇਹ ਅਗੇਤੀ ਆ ਗਈ।
10 ਰੁਪਏ ਉੱਪਰ ਕੁਇੰਟਲ ਮਗਰ।
ਆ ਗਈ COPB 92,
ਇਸ ਟਾਈਮ ਚੱਲ ਰਿਹਾ 391 ਰੁਪਏ ਰੇਟ।
ਯਾਨੀ ਕਿ ਅਗੇਤੀਆਂ ਤੇ ਪਛੇਤੀਆਂ ਕਿਸਮਾਂ ਨੇ ਹੈਗੀਆਂ। ਆ ਗਈ COJ 85।
ਹੋਰ ਵੱਧ ਜਾਣਾ ਹੁਣ ਇਸ ਹਫ਼ਤੇ।
ਨਵੀਂ ਕਿਹੜੀ ਆਈ ਹੈ ਜੀ ਇਹਨਾਂ ਚੋਂ ਕਿਸਮ?
ਕਿਵੇਂ?
ਆਹ ਜੀ, ਆਹ ਨਵੀਂ ਆਈ ਆ ਕਹਿੰਦੇ।
ਪੈਸੇ ਤੋਂ ਜ਼ਿਆਦਾ ਇਹ ਹੁੰਦਾ ਕਿ ਅਗਲੀ ਦੀ ਪਰਚੀ।
ਝੋਨਾ। ਇਹ ਨਹੀਂ, ਜੰਗਲੀ ਝੋਨੇ ਦੇ ਬੀਜ ਜਾਂ ਇੱਧਰ ਟਿਸ਼ੂ ਕਲਚਰ ਰਾਹੀਂ ਤਿਆਰ ਕੀਤਾ ਆਲੂ। ਮੇਥਾ, ਟਿਸ਼ੂ ਕਲਚਰ ਰਾਹੀਂ ਮੇਥਾ ਤਿਆਰ ਕੀਤਾ ਹੋਇਆ। ਆ ਗੰਨੇ ਦਾ ਬੂਟਾ ਤਿਆਰ ਕੀਤਾ ਹੋਇਆ। ਕਿੰਨੂ ਚਾਰ ਗੋਲਾ।
ਆ ਗਈ ਪੰਜਾਬ ਕੇਸਰੀ।
ਦੇਸੀ ਆ ਗਿਆ ਪੋਟੈਟੋ ਜੀ 101, ਅਗੇਤਾ ਮਟਰ 7, ਪੰਜਾਬ ਰੌਸ਼ਨੀ ਆ, ਪੰਜਾਬ 9 ਇਹ 8 ਤੇ 9। ਆ ਗਿਆ ਜੀ ਪੰਜਾਬ ਪੋਟੈਟੋ 101, ਮਟਰ ਅਗੇਤਾ 7, ਪੰਜਾਬ 99 ਮਟਰ, ਪੰਜਾਬ ਪੋਟੈਟੋ 102 ਆ, 101 ਦੀ ਆ, 102,
ਆ ਕਿਹੜਾ ਆਲੂ ਹੁੰਦਾ ਵਾ ਪੁਖਰਾਜ ਕੇ
161,
ਪੰਜਾਬ
ਜਾਮਣੀ ਬਲੈਕ ਬਿਊਟੀ।
ਹੈ।
ਆ ਹਲਦੀ, ਆ ਬਗੀਚੇ ਦਾ ਨਮੂਨਾ, ਇੱਦਾਂ ਆਪਾਂ ਬਗੀਚਾ ਲਾ ਸਕਦੇ ਹਾਂ।
Good morning ma'am.
ਲਓ ਵੀ ਪਿਰਵਿਟ ਰਸਕਸ ਆ ਸੋਧਿਆ ਹੋਇਆ ਬੀਜ, ਆ ਸੋਧਿਆ ਹੋਇਆ ਬੀਜ, ਅਣਸੋਧਿਆ ਹੋਇਆ। ਮਿੱਤਰ ਕੀੜੇ ਆ ਹੈਗੇ ਨਰਮੇ ਦੇ ਕੀੜੇ, ਜਿਵੇਂ ਗੁਲਾਬੀ ਸੁੰਡੀ ਹੋ ਗਈ, ਚਿੱਟੀ ਮੱਖੀ ਹੋ ਗਈ, ਹਰਾ ਤੇਲਾ ਹੋ ਗਿਆ। ਆਹ ਧਾਨ ਦੇ ਹਾਨੀਕਾਰਕ ਕੀੜੇ ਆ, ਨਾਮ ਦੱਸਿਆ ਕੀ ਸਾਰੇ ਕੀੜਿਆਂ ਦੇ। ਆ ਮਿੱਤਰ ਕੀੜੇ, ਆ ਖਾਦ ਆ ਗਈ, ਆ ਖੰਭਾ, ਆ ਜੰਗਲੀ ਜਵੀ ਹੋ ਗਈ, ਜੰਗਲੀ ਪਾਲ। ਆਹ ਗੁੱਲੀ ਡੰਡਾ।
ਆ ਬਾਥੂ,
ਸਹੀ ਕਿਹਾ ਕਿ ਜਿਹੜਾ ਸਰਵਿਸ ਸਟੇਸ਼ਨ ਹੈ ਪੂਰਾ ਅੱਛੀ ਕਨੈਕਟੀਵਿਟੀ ਵੀ ਹੈ ਸਰਵਿਸ ਦਾ ਜੋ ਇੰਟਰਨੈਸ਼ਨਲ ਸਿਸਟਮ ਹੈ ਉਹ 500 ਬਾਕੀ ਟਰੈਕਟਰਾਂ ਦੀ ਗੱਲ ਕਰੀਏ ਤੇ ਉਹਨਾਂ ਦਾ ਟਾਈਮ ਹੈ ਉਹ 250 ਤੋਂ 300 ਘੰਟੇ, ਬਾਕੀ ਜੋ 250 ਤੋਂ 300 घंटे होंगे और जो हमारे फार्म ट्रैक के ट्रैक्टर्स हैं वो 500 घंटे की सर्विस के हिसाब से बने हैं, 5 साल की वारंटी के साथ।
ਆ ਗੁੱਲੀ ਡੰਡਾ, ਆ ਗਏ ਲੈਵਨ ਕਾ, ਆ ਵੀ ਟਿੱਪਣੀ ਮੱਗ, ਜਾਪਾਨੀ ਪੁਦੀਨਾ, ਆ ਪੁਦੀਨਾ ਜਾਪਾਨੀ,
और आने वाली खेती में बहुत ज्यादा सक्सेसफुल हुए हैं हमारे फार्म ट्रैक के जो ट्रैक्टर्स हैं।
ਕੜੀ ਪੱਤਾ,
और आपको एक और सवाल पूछना चाहूंगी, आपको ओवरऑल कैसा लगा माहौल देख के? परिवार वाला माहौल है, सारा कुछ देख के आपको कैसा लगा यहाँ पे विजिट करके आपको कैसा लगा?
ਆ ਚੱਕੋ ਬਈ। ਬਾਕੀ ਦੋਸਤੋ ਪੜ੍ਹ ਲਿਓ ਸਾਰੇ, ਕਿਉਂਕਿ ਇੱਥੇ ਆਵਾਜ਼ ਕਾਫੀ ਹੈ ਮਗਰ, ਉਹਦੇ ਕਰਕੇ ਤੁਹਾਨੂੰ ਆਵਾਜ਼ ਮੇਰੀ ਘੱਟ ਸਮਝ ਆਉਂਦੀ ਹੋਣੀ ਹੈ। ਬਾਕੀ ਇਹਦੇ ਲਿਖਿਆ ਸਾਰਾ ਕੁਛ, ਜਿਵੇਂ ਹਲਦੀ ਹੋ ਗਈ, ਸੌਂਫ ਹੋ ਗਈ, ਮੇਥੇ ਹੋ ਗਏ ਜਿਵੇਂ। ਤੇ ਆਹ ਵੀ ਜਿਹਨੇ ਛੱਤ ਉੱਪਰ ਸਬਜ਼ੀਆਂ, ਮੰਨ ਲਾ ਆਪਾਂ ਛੱਤ ਉੱਪਰ ਇਦਾਂ ਲਾ ਸਕਦੇ ਹਾਂ। ਤੁਹਾਨੂੰ ਇੱਧਰ ਪੂਰਾ ਦਿਖਾ ਦਿੰਦਾ ਹੈ। ਲਓ ਜੀ, ਤੇ ਉਦੋਂ ਗਾਹਾਂ ਆ ਗਏ ਵੀ ਮੀਂਹ ਦੇ ਪਾਣੀ ਨੂੰ ਜ਼ਮੀਨ ਵਿੱਚ ਕਿਵੇਂ ਆਪਾਂ ਪਾ ਸਕਦੇ ਹਾਂ। ਤੇ ਮੰਨ ਲਓ ਆਹ ਬੱਦਲ ਹੋ ਗਏ ਤੇ ਉਹ ਮੀਂਹ ਦਾ ਪਾਣੀ ਹੋ ਗਿਆ, ਉੱਥੋਂ ਕਿਵੇਂ ਉਹਦੇ ਦੇਖੋ ਝੋਨੇ ਦੀ ਮੈਟ ਟਾਈਪ ਬੀਜ ਨੇ।
ਦੇ ਨਾਲ ਜੁੜਨ ਲਈ ਇੱਕ ਵਾਰ ਫਿਰ ਤੋਂ ਰੂਬਰੂ ਹੋਣ ਲਈ ਬਹੁਤ ਬਹੁਤ ਧੰਨਵਾਦ। ਬੜਾ ਅੱਛਾ, ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਔਰ ਛੋਟੇ ਛੋਟੇ ਨਜ਼ਰਾਨਾ ਕਹਿ ਲਓ।
ਆਹ ਬਾਸਮਤੀ ਚੌਲ, ਆਹ ਖਮੀਰੀ ਆਟਾ, ਬਾਜਰਾ ਫੁੱਲੇ, ਦਲੀਆ, ਅਨਾਜ,
ਆਪਣਾ ਕੰਮ ਕਰ ਸਕਦੇ ਹੋ, ਬਹੁਤ ਐਫਰਟਲੈਸਲੀ ਆਪਣਾ ਕੰਮ ਕਰ ਸਕਦੇ ਹੋ ਔਰ 500 ਘੰਟਿਆਂ ਤੋਂ ਬਾਅਦ ਹੀ ਤੁਹਾਨੂੰ ਜ਼ਰੂਰਤ ਪਏਗੀ ਸਰਵਿਸ ਦੇ ਲਈ।
ਸ਼ਹਿਦ ਤੋਂ ਬਣੇ ਹੋਏ ਬਿਸਕੁਟ।
ਅਸੀਂ ਉਹਨਾਂ ਨੂੰ ਸਪੈਸ਼ਲਾਈਜ਼
ਟਾਈਮ ਟੂ ਟਾਈਮ ਅਗਰ ਤੁਸੀਂ ਸਰਵਿਸ ਕਰਾਉਂਦੇ ਰਹੋਗੇ ਤੇ ਫਾਰਮ ਟਰੈਕ ਦੇ ਜਿਹੜੇ ਟਰੈਕਟਰ ਨੇ ਇਹ ਮੱਖਣ ਮਲਾਈ ਵਾਂਗ ਚੱਲਦੇ ਰਹਿਣਗੇ।
ਅੱਗੇ ਚੱਲਦੇ ਜੀ ਆਪਾਂ।
ਮੇਨ ਰੋਡ ਤੇ।
ਟੇਸਟੀ ਔਰ ਬਹੁਤ ਵਧੀਆ ਸ਼ਹਿਦ ਹੁੰਦਾ।
ਹੋਰ ਬੜੀ ਖਾਸ ਗੱਲ ਹੈ ਕਿ 5 ਸਾਲ ਦੀ ਵਾਰੰਟੀ ਹੈ।
ਇਹ ਰਾਅ ਹੈ ਤੇ ਅਨਪ੍ਰੋਸੈਸਡ ਹੈ। ਇਹ ਚ ਗਲੂਕੋਜ਼ ਦੀ ਮਾਤਰਾ ਵੱਧ ਹੋਣ ਕਰਕੇ ਜੰਮ ਜਾਂਦਾ ਹੈ।
5 ਸਾਲ ਦੀ ਵਾਰੰਟੀ ਦੇ ਨਾਲ ਆਉਂਦੇ ਨੇ ਫਾਰਮ ਟਰੈਕ ਦੇ ਟਰੈਕਟਰਸ।
ਇਹਨੂੰ ਬ੍ਰੈਡ ਤੇ ਰੋਲ ਕਰਕੇ
ਔਰ ਅਗਰ ਅਸੀਂ ਟਰੈਕਟਰ ਦੀ ਵਾਰੰਟੀ ਦੀ ਗੱਲ ਕਰ ਰਹੇ ਹਾਂ, ਅਗਰ ਅਸੀਂ ਗੱਲ ਕਰੀਏ ਕਿ ਇਨਸਾਨ ਦੀ ਗਰੰਟੀ ਵਾਰੰਟੀ ਦੀ, ਤੇ ਅੱਜ ਕੱਲ ਮੈਂ ਕੱਲ ਵੀ ਇਹ ਗੱਲ ਕਹੀ ਸੀ ਕਿ ਕਿਸੇ ਇਨਸਾਨ ਦੀ ਗਰੰਟੀ ਵਾਰੰਟੀ ਅੱਜ ਕੱਲ ਦੇ ਜ਼ਮਾਨੇ 'ਚ ਨਹੀਂ ਹੈ।
ਆ ਚੂਚਿਆਂ ਲਈ, ਇਹ ਹੈਗੇ ਮੁਰਗੀ ਦੇ ਚੂਚਿਆਂ ਵਾਸਤੇ।
ਅੱਜ ਤੁਹਾਨੂੰ ਕੋਈ ਵਾਅਦਾ ਕਰਕੇ ਜਾਏਗਾ, ਕੱਲ ਉਹ ਵਾਅਦਾ ਤੋੜ ਨਹੀਂ ਨਿਭਾਏਗਾ। ਤੁਸੀਂ ਉਹ 'ਚ ਕੀ ਕੁਝ ਕਰ ਸਕਦੇ ਹੋ? ਕੁਛ ਨਹੀਂ। ਮਗਰ ਫਾਰਮ ਟਰੈਕ ਇੱਕ ਅਜਿਹਾ ਸੱਚਾ ਸਾਥੀ ਹੈ, ਹਰ ਚੰਗੇ ਮਾੜੇ ਸਮੇਂ ਦੇ ਵਿੱਚ ਤੁਹਾਡੇ ਨਾਲ ਰਹੇਗਾ ਔਰ ਇਸੇ ਚੀਜ਼ ਦਾ ਇਹ ਵਾਅਦਾ ਵੀ ਹੈ ਔਰ ਇਸ ਚੀਜ਼ ਦਾ ਇਰਾਦਾ ਵੀ ਹੈ ਔਰ ਇਸੇ ਲਈ ਫਾਰਮ ਟਰੈਕ ਆਉਂਦਾ ਹੈ 5 ਸਾਲ ਦੀ ਵਾਰੰਟੀ ਦੇ ਨਾਲ।
ਬੈਗ ਤੁਸੀਂ ਲੈ ਕੇ ਆਏ ਹੋ ਕਿ ਮੈਂ ਲੈ ਕੇ ਆਇਆ? ਫਿਰ ਬੈਗ ਚਲੋ ਦੇਖ ਲਓ, ਦੋਨੋਂ ਕਰ ਲਓ। ਮੈਂ ਇੱਧਰ ਤਾਂ ਨਹੀਂ ਲੈ ਕੇ ਆਉਂਦਾ, ਚੌਂਕ ਗੋਲ ਚੌਂਕ ਤੇ ਖੜਾ।
ਉਸ ਤੋਂ ਬਾਅਦ ਅਸੀਂ ਗੱਲ ਕਰੀਏ ਅੱਜ ਕੱਲ
ਗੰਡੋਇਆਂ ਦੀ ਖਾਦ ਯੂਨਿਟ,
ਮੈਡਮ ਦੀ ਕਾਰ ਤੇ ਪਾਰਕਰ ਹਾਊਸ ਖੜੀ ਹੈ ਕਾਰ।
ਬਾਗਬਾਨੀ ਅਤੇ ਖੇਤੀ ਜੰਗਲਾਤ।
ਕਿ LED ਲਾਈਟਾਂ, ਅੱਜ ਕੱਲ LED ਲਾਈਟਾਂ ਦਾ ਬੜਾ ਟ੍ਰੈਂਡ ਹੈ ਔਰ LED ਲਾਈਟਾਂ ਜਿਹੜੀਆਂ ਨੇ, ਉਹ ਸਭ ਤੋਂ ਪਹਿਲੇ ਫਾਰਮ ਟਰੈਕ ਦੇ ਟਰੈਕਟਰਸ ਦੇ ਵਿੱਚ ਆਈਆਂ ਸੀ ਔਰ ਸਭ ਤੋਂ ਪਹਿਲੇ LED ਲਾਈਟਾਂ ਆਈਆਂ ਸੀ।
ਆਹ ਟਰੇ ਵਿੱਚ ਸਬਜ਼ੀਆਂ, ਇਹ ਦੇਖੋ। ਲਓ ਬਈ,
That means ਕਿ ਸਾਡੇ ਜਿਹੜੇ ਕਿਸਾਨ ਭਰਾ ਸੀ, ਉਹਨਾਂ ਨੇ ਉਸ ਟਾਈਮ ਤੇ ਇਹਨਾਂ LED ਲਾਈਟਾਂ ਨੂੰ ਆਡੀ ਦੀਆਂ ਲਾਈਟਾਂ ਦਾ ਵੀ ਨਾਮ ਦਿੱਤਾ ਸੀ ਉਸ ਵਕਤ। ਇਹਦਾ ਮਤਲਬ ਇਹ ਹੈ ਕਿ ਸਾਡੇ ਜਿਹੜੇ ਫਾਰਮ ਟਰੈਕ ਦੇ ਸ਼ੇਰ ਪੁੱਤ ਨੇ, ਸਾਡੇ ਜਿਹੜੇ ਟਰੈਕਟਰ ਨੇ ਫਾਰਮ ਟਰੈਕ ਦੇ, ਉਹ ਕਿਸੇ ਆਡੀ ਜਾਂ ਕਿਸੇ ਮਰਸੀਡੀਜ਼ ਤੋਂ ਘੱਟ ਨਹੀਂ।
ਆਹ ਪਾਰਲਰ ਦੀ ਕਾਸ਼ਤ ਜੀ, ਪਾਪੂਲਰ, ਪਾਪੂਲਰ ਦੀ ਕਾਸ਼ਤ।
ਐਵੇਂ ਨਹੀਂ ਕਿਸੇ ਗਾਣੇ ਦੀ ਲਾਈਨਾਂ ਬਣੀਆਂ ਹੋਈਆਂ ਕਿ ਬਹਿ ਕੇ ਸਾਡੇ ਟਰੈਕਟਰ ਤੇ ਬਿੱਲੋ ਭੁੱਲ ਜਾਏਗੀ ਆਡੀ ਤੇ ਮਰਸੀਡੀਜ਼ ਤੇ ਭੁੱਲ ਜਾਏਗੀ ਚੰਡੀਗੜ੍ਹ ਦੇ ਸੈਕਟਰ ਨਹੀਂ।
ਇਹ ਹੈ ਤੁਹਾਨੂੰ
ਤੂੰ ਲਾ ਕੇ ਦੇਖ ਗੇੜਾ ਸਾਡੇ ਖੇਤ ਵਿੱਚ ਨਹੀਂ। ਕਿਉਂਕਿ ਜੀ ਜਿਹੜੀ ਸਾਡੀ ਹਿੰਦੁਸਤਾਨ ਦੀ ਧਰਤੀ ਹੈ ਜਾਂ ਅਗਰ ਅਸੀਂ ਪੰਜਾਬ ਦੀ ਧਰਤੀ ਦੀ ਗੱਲ ਕਰੀਏ ਤੇ ਸਭ ਤੋਂ ਇੱਕ ਵਧੀਆ ਅਨੋਖੀ ਚੀਜ਼ ਔਰ ਇੱਕ ਸਭ ਤੋਂ ਜ਼ਰੂਰੀ ਚੀਜ਼ ਹੁੰਦੀ ਹੈ ਖੇਤ।
ਆਲਣਾ
ਤੇ ਇੱਕ ਵਾਰ ਜਿਹਨੇ ਖੇਤ ਦਾ ਗੇੜਾ ਲਾ ਲਿਆ, ਸਮਝੋ ਚੰਡੀਗੜ੍ਹ ਦੇ ਸੈਕਟਰ ਵੀ ਭੁੱਲ ਗਿਆ। ਸੋ ਇਦਾਂ ਨਹੀਂ ਕਹਿੰਦੇ।
ਹੋਏਗਾ ਕਿੰਨਾ, ਕੀ ਰੇਸ਼ੀਓ ਹੋਏਗੀ ਵਾਟਰ ਔਰ ਇਹਦੀ?
ਲਓ,
ਹੈ?
3:1, one part this one, three parts.
ਮਤਲਬ ਇਹਦੀਆਂ ਤਿੰਨ ਮਾਡਲਸ ਬਣ ਸਕਦੀਆਂ ਨੇ।
ਨਹੀਂ, 3 ਤਿੰਨ, ਇਹਦੀਆਂ ਤਿੰਨ ਬੋਤਲਾਂ ਬਣ ਜਾਣਗੀਆਂ, ਚਾਰ ਬਣ ਗਈਆਂ, ਚਾਰ ਬਣ ਗਈਆਂ ਨਾ।
ਨਹੀਂ, ਚਾਰ। ਇੱਕ ਹੈ ਮਾਡਲ ਔਰ।
ਇੱਕ ਇਹ ਹੋ ਗਿਆ, ਤਿੰਨ ਹੋ, ਦੂਜਾ ਪਾਣੀ ਨਾਲ ਚਾਰ ਬੋਤਲਾਂ ਬਣ।
ਵੱਡਾ ਟਰੈਕਟਰ, ਵੱਡੀ ਸੋਚ।
ਖੇਤ ਵਿੱਚ ਹੀ ਪਰਾਲੀ ਪ੍ਰਬੰਧਨ ਲਈ ਮਸ਼ੀਨਾਂ।
ਇਸ ਵੱਡੀ ਸੋਚ ਦੇ ਨਾਲ ਜੁੜੋ ਅੱਜ ਹੀ ਔਰ ਆਪਣੀ ਖੇਤੀ ਨੂੰ ਹੋਰ ਖੁਸ਼ਹਾਲ ਬਣਾਓ ਔਰ ਨਾਲ ਦੇ ਨਾਲ ਹੋਰ ਤਰੱਕੀਆਂ ਪਾਓ।
ਇਹ ਆ ਪਰਾਲੀ ਪ੍ਰਬੰਧਨ ਲਈ ਮਸ਼ੀਨਰੀ। ਬਾਕੀ ਆ ਬਾਇਓਗੈਸ ਵਾਲਾ।
ਨੇ ਸਾਡਾ ਜਿਹੜਾ ਸਨ ਟਰੈਕ ਦਾ ਮਾਡਲ ਹੈ, ਫਾਰਮ ਟਰੈਕ ਦਾ, ਇਹ ਇੰਨਾ ਕੁ ਚੱਲਦਾ, ਇੰਨਾ ਕੁ ਚੱਲਦਾ ਹੈ
ਪਰਾਲੀ ਦੀ ਗੰਢਾਂ ਬਣਾਉਣੀ ਮਸ਼ੀਨ, ਉਲਟਾਵੇਂ ਹਲ,
ਕਿ ਅੱਜ ਕੱਲ੍ਹ ਤੇ ਇਹ ਕਹਿਣ ਲੱਗ ਪਏ ਨੇ ਕਿ ਥੱਲੇ ਸੱਠ ਹੋਵੇ ਤੇ ਉੱਤੇ ਜੱਟ ਹੋਵੇ ਤੇ ਫਿਰ ਹੁੰਦਾ ਸੋਨੇ ਤੇ ਸੁਹਾਗਾ।
ਪਰਾਲੀ ਤੋਂ ਬਣੀ ਟੋਕਰੀ।
ਜਿਵੇਂ ਕਿ ਇੱਕ ਜੱਟ
ਵਾਹ ਬਈ, ਚੱਕੋ ਬਈ। ਆਹ ਫੁਲਕਾਰੀ, ਹੈਂਡ ਪੇਂਟਿੰਗ, ਅਖਬਾਰਾਂ ਤੋਂ ਬਣੀ ਟੋਕਰੀ, ਹੱਥ ਦੀ ਕਢਾਈ ਆ, ਹੱਥ ਦੀ ਕਢਾਈ।
ਜੂਟ ਜਿਹੜਾ ਇਹ ਜੂਟ ਹੈ, ਇਹਦੇ ਬੈਗਸ ਤੁਸੀਂ ਬਣਾਉਂਦੇ ਹੋ?
ਔਰ ਮੈਂ ਨਾਲ ਦੇ ਨਾਲ ਫਾਰਮ ਟਰੈਕ ਦੇ
ਜੇ ਮੈਂ ਕਹਾਂ ਕਿ ਮੈਨੂੰ ਬੈਗ ਚਾਹੀਦਾ ਵੈ ਤੇ ਫਿਰ ਤੁਸੀਂ ਦੱਸ ਸਕਦੇ ਹੋ ਕਿੱਥੋਂ ਮਿਲੇਗਾ?
ਕੁਝ ਖਾਸ ਗੱਲਾਂ ਬਾਰੇ ਦੱਸਣਾ ਚਾਹਾਂਗੀ। ਜਿਵੇਂ ਕਿ ਪਹਿਲੀ ਅਨੋਖੀ ਚੀਜ਼ ਇਹ ਹੈ ਕਿ 500 ਘੰਟਿਆਂ।
ਤੇ ਬਾਕੀ ਆ ਸਾਰੀਆਂ ਸਟਾਲਾਂ। ਤੇ ਆਪਾਂ ਹੁਣ ਚੱਲੇ ਆ 5 ਨੰਬਰ ਗੇਟ ਤੇ, ਉੱਥੋਂ ਆਪਾਂ ਨੇ ਬੂਟੇ ਲੈ ਕੇ ਜਾਣੇ ਆ। ਕੀਨੂ ਦਾ ਦੇਖਦੇ ਆ, ਕੀਨੂ ਦਾ ਤੇ ਇੱਕ ਸ਼ਾਇਦ ਚੀਕੂ ਦਾ ਜੇ ਮਿਲਿਆ। ਦੂਏ ਬੇਲਾ 2 ਨੰਬਰ ਗੇਟ ਤੋਂ ਮਿਲਦੀਆਂ ਨੇ।
ਉਹ 2 ਨੰਬਰ ਤੋਂ ਮਿਲਦੀ ਆ।
ਠੀਕ ਆ। ਤੇ ਬਾਕੀ ਤੁਹਾਨੂੰ ਖਾਣ ਪੀਣ ਦੇ ਵਿੱਚ ਹੀ ਮਿਲ ਜੂ ਯੂਨੀਵਰਸਿਟੀ ਤੇ, ਬਹੁਤ ਵੱਡੀ ਯੂਨੀਵਰਸਿਟੀ ਆ ਇਹ। ਤੇ ਗਰਮੀ ਕਾਫੀ ਹੋ ਗਈ ਨਾ।
ਹਾਂ, ਹੋ ਗਿਆ, 2 ਵੱਜ ਗਏ। ਮੌਸਮ ਦਾ ਫਰਕ ਪੈ ਗਿਆ, ਮਾਰਚ ਮਹੀਨੇ 'ਚ ਦੇਖ ਲਾ।
ਫਰਕ ਪੈ ਗਿਆ, ਹਾਂ ਸਹੀ ਗੱਲ ਆ। ਇਹ ਸਾਰੀਆਂ ਇੱਧਰ 5 ਨੰਬਰ ਗੇਟ ਗਾਹਾਂ ਹੋਊ ਨਾ, ਆਰੇ ਬਾਈ ਹੁਣੀ ਲਈ ਆਉਂਦੇ ਨੇ, ਉੱਧਰ ਹੀ ਹੋਊ।
ਹਾਂ, ਇੱਧਰ ਹੀ ਮਿਲਣਗੇ।
ਤੇ ਲਓ ਵੀ ਇੱਥੋਂ ਲੈਣੇ ਆਪਾਂ ਨੇ ਬੂਟੇ, ਫਲਦਾਰ ਬੂਟੇ ਇੱਥੋਂ ਲਵੋ। ਦੇਖੋ ਕੱਟ ਕਿੰਨਾ ਲਈਏ, ਪੁੱਛੀਏ ਪਤਾ ਕਰੀਏ।
ਦੋ ਅਮਰੂਦਾਂ, ਦੋ ਕਿੰਨੂ
ਆੜੂ ਲੈਣਾ, ਆੜੂ ਲੈਣਾ।
ਉਹ ਸਾਹਮਣੇ ਵਾਲੀ ਸਟਾਲ ਦਿਖਾਈ ਸੀ ਤੁਹਾਨੂੰ, ਯੂਨੀਵਰਸਿਟੀ ਵਾਲਿਆਂ ਦੀ ਆ, ਤੇ ਉੱਥੋਂ ਆਪਾਂ ਬੂਟੇ ਲੈ ਕੇ ਆਏ ਨੇ। ਦੋ ਅਮਰੂਦ ਦੇ ਬੂਟੇ ਨੇ, ਇੱਕ ਕੀਨੂ ਦਾ।
ਦੋ ਅਮਰੂਦ ਦੇ ਨੇ, ਇੱਕ ਕੀਨੂ ਦਾ।
ਇਹ 100 100 ਦੀ ਨੇ ਨਾ ਅਮਰਤ ਬਾਈ?
ਇਹ ਹਾਂ,
ਇਹ ਇੱਕ 100 ਦਾ ਦਿੱਤਾ, 100 ਦਾ ਕੀਨੂ ਦਾ, 100 100 ਦਾ ਅਮਰੂਦ ਦਾ। ਤੇ ਇਹ ਇੱਥੇ ਦੱਸਿਆ ਵੀ ਹੋਇਆ ਵੀ ਕਿਸ ਤਰ੍ਹਾਂ ਲਾਉਣੇ ਨੇ। ਆਹ ਦੇਖੋ,
ਆਹ ਟੋਆ ਪੱਟਣਾ ਢੰਗ ਦਾ, ਆਹ ਟੋਆ ਇੱਕਣ ਪੱਟਣਾ, ਆਹ ਟੋਆ ਭਰਨਾ, ਬਸ ਇਹ ਭਰਨਾ ਆਇਆ।
ਐਵੇਂ ਟੋਆ ਪੱਟ ਕੇ ਇੱਥੇ ਟੋਆ ਭਰਨਾ, ਪਾਣੀ ਲਾਉਣ ਦਾ ਢੰਗ ਫਿਰ ਉਸ ਤਰ੍ਹਾਂ ਲਾਉਣਾ। ਦੇਖੋ ਉਵੇਂ ਲਾਉਣਾ ਇਹ, ਤੇ ਸਾਰਾ ਇੱਥੇ ਤਰੀਕਾ ਦੱਸਿਆ ਹੋਇਆ ਵਾ। ਬਾਕੀ ਆਹ ਲਏ ਨੇ ਤਿੰਨ ਬੂਟੇ, ਤੇ ਹੋਰ ਸਬਜ਼ੀਆਂ ਵਾਲੀਆਂ ਬੇਲਾਂ ਵੀ ਲੈਣੀਆਂ ਨੇ, ਉਹ ਕਹਿੰਦੇ 2 ਨੰਬਰ ਗੇਟ ਤੋਂ ਮਿਲਣਗੀਆਂ। ਚੱਕੀ ਬਈ, ਇੱਕ ਮੈਂ ਚੱਕ ਲੈਣਾ ਲੈ।
ਹਾਂ, ਚੱਕ ਲਾ, ਚੱਲ ਫਿਰ
ਚਲੋ ਵੀ ਚਲੋ ਵੀ, ਚਲੋ। ਲੈ ਵੀ ਇਸ ਮੇਲੇ ਦੀ ਸਮਾਪਤੀ ਆ, ਹੁਣ ਲੈ ਕੇ ਚੱਲੇ ਆ ਬੂਟੇ।
ਤੇ ਲਓ ਵੀ ਆਹ ਬੇਲਾਂ ਲੈ ਲਈਆਂ ਆਪਾਂ ਨੇ ਯੂਨੀਵਰਸਿਟੀ ਚੋਂ, ਤੇ ਬਾਕੀ ਆਹ ਬੂਟੇ ਲੈ ਲਏ ਇੱਧਰ, ਇੱਕ ਕੀਨੂਆਂ ਦਾ, ਦੋ ਅਮਰੂਦਾਂ ਦੇ। ਇਹ ਵੀ 100 ਦੀ ਆਈ ਹੈ ਨਾ ਬੇਲਾਂ ਵੀ ਨਾ ਸਾਰੀਆਂ, ਸਾਰੀ ਟਰੇ 100 ਰੁਪਏ ਦੀ ਹੈ। ਹਾਂਜੀ, ਇਹ ਵੀਡੀਓ ਨੂੰ ਕਰਦੇ ਆ ਇੱਥੇ ਐਂਡ, ਤੇ ਤੁਹਾਡਾ ਸਾਰਿਆਂ ਦੇ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ, ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤੇ ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ, ਤੇ ਜਿਹਦੇ ਵਿੱਚ ਆਪਾਂ ਤੁਹਾਨੂੰ ਲੁਧਿਆਣੇ ਦਾ ਮੇਲਾ ਦਿਖਾਇਆ ਸਾਰਾ। ਤੇ ਠੀਕ ਆ ਜੀ, ਮਿਲਦੇ ਆ ਨੈਕਸਟ ਵੀਡੀਓ 'ਚ, ਧੰਨਵਾਦ ਜੀ।